ਅਗਨੀ ਭੇਟ ਕਰਨ ਲੱਗੇ ਆ ਜੀ ਹੁਣੇ, ਤੇ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਮੇਰੇ ਵੱਲੋਂ ਤੇ ਇਹ ਸਾਰੀ ਟੀਮ ਵੱਲੋਂ। ਮੈਂ ਮੇਨ ਗੱਲ ਤੁਹਾਨੂੰ ਕਹਿਣਾ ਚਾਹੁੰਦਾ, ਇੱਕ ਤੇ ਚਾਈਨਾ ਡੋਰ ਨੂੰ ਬੈਨ ਕੀਤਾ ਜਾਵੇ। ਸਰਕਾਰ ਨੂੰ ਵੀ ਇਹਦੇ ਬਾਰੇ ਥੋੜਾ ਜਿਹਾ ਕਹਿਣਾ ਚਾਹੀਦਾ ਹੈ ਕਿ ਚਾਈਨਾ ਡੋਰ ਤੇ ਬੈਨ ਲਾਇਆ ਜਾਵੇ। ਸ਼ਰਾਬ ਪੀ ਕੇ ਹੁੱਲੜਬਾਜੀ ਕਰਦੇ ਨੇ ਅੱਜ ਦੇ ਦਿਨ ਵਿੱਚ, ਇਸ ਤਰ੍ਹਾਂ ਕੰਮ ਨਹੀਂ ਕਰਨਾ ਤੇ ਤੁਸੀਂ ਇੰਜੋਏ ਕਰੋ, ਗੁੱਡੀਆਂ ਡੋਰਾਂ ਉਡਾਓ, ਲੇਕਿਨ ਚਾਈਨਾ ਡੋਰ ਬੈਨ ਹੋਣੀ ਚਾਹੀਦੀ ਹੈ। ਮੁਕੇਸ਼ ਠਾਕੁਰ ਜੀ ਮੇਰਾ ਨਾਮ ਹੈ ਜੀ, ਤੇ ਕੰਪਨੀ ਬਾਗ ਐਸੋਸੀਏਸ਼ਨ ਵੱਲੋਂ ਅੱਜ ਅਸੀਂ ਮਨਾ ਰਹੇ ਹਾਂ, ਲੋਹੜੀ ਦਾ ਤਿਉਹਾਰ ਮਨਾ ਰਹੇ ਹਾਂ ਜੀ। ਬੜਾ ਭਾਗਾਂ ਵਾਲਾ ਦਿਨ ਹੈਗਾ ਅੱਜ, ਤੇ ਨਾਲ ਹੀ ਮਕਰ ਸੰਕ੍ਰਾਂਤੀ ਦੀ ਵੀ ਸਾਰਿਆਂ ਨੂੰ ਵਧਾਈ ਦਿੰਦੇ ਹਾਂ। ਤੇ ਸਾਰੇ ਅਸੀਂ ਰਲ ਮਿਲ ਕੇ ਯਾਰ ਦੋਸਤ ਸਾਰਾ ਮਨਾ ਰਹੇ ਹਾਂ। ਤੇ ਮੈਂ ਮੇਨ ਗੱਲ ਤੁਹਾਨੂੰ ਕਹਿਣਾ ਚਾਹੁੰਦਾ, ਇੱਕ ਤੇ ਚਾਈਨਾ ਡੋਰ ਨੂੰ ਬੈਨ ਕੀਤਾ ਜਾਵੇ। ਸਰਕਾਰ ਨੂੰ ਵੀ ਇਹਦੇ ਬਾਰੇ ਥੋੜਾ ਜਿਹਾ ਕਹਿਣਾ ਚਾਹੀਦਾ ਹੈ ਕਿ ਚਾਈਨਾ ਡੋਰ ਤੇ ਬੈਨ ਲਾਇਆ ਜਾਵੇ। ਤੇ ਪਲੱਸ ਹਾਰਡਲੀ ਚਾਰ ਪੰਜ ਦਿਨ ਪਹਿਲੇ ਵੀ ਇੱਕ ਲੇਡੀ ਦੇ ਗਲੇ ਤੇ ਕੱਟੀ ਗਈ ਸੀ, ਮਤਲਬ ਕਾਫੀ ਬੱਚੇ ਦੇ ਵੀ ਕੱਟੀ ਗਈ ਸੀ। ਤੇ ਮੈਂ ਕਹਿੰਦਾ ਇਹ ਕੰਮ ਬੈਨ ਹੋਣਾ ਚਾਹੀਦਾ। ਤੇ ਹੁੱਲੜਬਾਜੀ ਜਿਹੜੇ ਲੋਕੀ ਕਰਦੇ ਨੇ, ਸ਼ਰਾਬ ਪੀ ਕੇ ਹੁੱਲੜਬਾਜੀ ਕਰਦੇ ਨੇ ਅੱਜ ਦੇ ਦਿਨ ਵਿੱਚ, ਇਸ ਤਰ੍ਹਾਂ ਕੰਮ ਨਹੀਂ ਕਰਨਾ ਤੇ ਤੁਸੀਂ ਇੰਜੋਏ ਕਰੋ, ਗੁੱਡੀਆਂ ਡੋਰਾਂ ਉਡਾਓ, ਲੇਕਿਨ ਚਾਈਨਾ ਡੋਰ ਬੈਨ ਹੋਣੀ ਚਾਹੀਦੀ ਹੈ। ਦੂਸਰੇ ਆਲਰੇਡੀ ਜਿਹੜੇ ਪਹਿਲੇ ਚੱਲਦੇ ਪਏ ਸੀ, ਜਿਵੇਂ ਕਿਸ਼ਨ ਦਾ ਅੱਡਾ ਹੋ ਗਿਆ, ਉਸ ਤਰ੍ਹਾਂ ਦੇ ਹੋ ਗਏ, ਵੇਖੋ ਉਹਨਾਂ ਦੀ ਰੋਜੀ ਰੋਟੀ ਵੀ ਜਾ ਰਹੀ ਹੈ। ਤੇ ਅੱਜ ਦੀ ਡੇਟ ਚਾਈਨਾ ਡੋਰ ਤੇ ਪੂਰਾ ਕਰੰਟ ਵੀ ਪੈ ਜਾਂਦਾ ਤੇ ਪਲੱਸ ਸਾਡੀ ਗਰਦਨ ਜਾਂ ਕਿਤੇ ਵੀ ਸਾਨੂੰ ਹਵੀ ਨਵੀ ਹੋ ਸਕਦੀ ਹੈ। ਤੇ ਇਸ ਕਰਕੇ ਮੈਂ ਕਹਿੰਦਾ ਕਿ ਸਾਰੇ ਰਲ ਮਿਲ ਕੇ ਅਸੀਂ ਅੱਜ ਅਗਨੀ ਭੇਟ ਕਰਨ ਲੱਗੇ ਹਾਂ ਜੀ ਹੁਣੇ, ਤੇ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਮੇਰੇ ਵੱਲੋਂ ਤੇ ਇਹ ਸਾਰੀ ਟੀਮ ਵੱਲੋਂ। ਸਾਡੇ ਇਹ ਅ, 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 ਕਵਲਜੀਤ ਭਾਜੀ ਆ ਗਏ, ਇਹ ਇਹਨਾਂ ਵੱਲੋਂ ਥੋੜੇ ਬਹੁਤ।
ਮੈਂ ਕਵਲਜੀਤ ਸਿੰਘ ਬੋਲ ਰਿਹਾ ਜੀ, ਕੰਪਨੀ ਬਾਗ ਐਸੋਸੀਏਸ਼ਨ ਵੱਲੋਂ ਸਾਰਿਆਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਲੋਹੜੀ ਮਨਾਓ ਔਰ ਜਿਹੜੀ ਚਾਈਨਾ ਡੋਰ ਆ ਉੱਤੇ ਬਿਲਕੁਲ ਪਾਬੰਦੀ ਲਾਈ ਜਾਵੇ। ਪਸ਼ੂ ਪੰਛੀਆਂ ਵਿੱਚ ਵੀ ਜਾਨ ਆ, ਜਿਹੜੇ ਕਿ ਬਹੁਤ ਇਹਦੇ ਨਾਲ ਹਾਦਸਾਗ੍ਰਸਤ ਹੋ ਰਹੇ ਨੇ, ਬੱਚੇ ਵੀ ਬਹੁਤ ਜ਼ਿਆਦਾ ਇਹਦੇ ਵਿੱਚ ਸ਼ਾਮਲ ਹੋ ਰਹੇ ਨੇ, ਤੇ ਕਿਰਪਾ ਕਰਕੇ ਤੇ ਬਿਲਕੁਲ ਬੈਨ ਲਾਇਆ ਜਾਵੇ। ਸਾਰੇ ਹੀ ਜਾਗਰੂਕ ਹੋਈਏ ਤੇ ਪਸ਼ੂ ਪੰਛੀਆਂ ਨੂੰ ਬਚਾਈਏ, ਚਾਈਨਾ ਡੋਰ ਦੀ ਬਿਲਕੁਲ ਬਾਈਕਾਟ ਕਰੀਏ ਤੇ ਸਾਰੇ ਹੀ।
ਕੀ ਕਹਿਣਾ ਚਾਹੁੰਦੇ ਜਿਹੜੇ ਲੋਕ ਰਾਤ ਨੂੰ ਸ਼ਰਾਬ ਪੀ ਕੇ ਹੁੱਲੜਬਾਜ਼ੀ ਕਰਦੇ ਲੋਹੜੀ ਤੇ?
ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਕਿ ਤਿਉਹਾਰ ਆਉਂਦੇ ਨੇ, ਪਰ ਇਹਨਾਂ ਦੌਰਾਨ ਜਿਹੜੇ ਸ਼ਰਾਬ ਪੀ ਕੇ ਹੁੱਲੜਬਾਜ਼ੀ ਜਾਂ ਰਸ਼ ਡਰਾਈਵਿੰਗ ਕਰਦੇ, ਉਹ ਤੋਂ ਪਰਹੇਜ਼ ਕੀਤਾ ਜਾਵੇ ਤੇ ਘਰ ਵਿੱਚ ਬਹਿ ਕੇ ਸਾਰੇ ਪਰਿਵਾਰ ਨਾਲ ਲੋਹੜੀ ਮਨਾਈ ਜਾਵੇ।